ਟਰੈਕਟਰ ਹੈ, ਰੰਗ ਪੇਂਟ ਸਿਕੰਦਰ ਕਿਤੋਂ ਵੀ ਨਹੀਂ ਹੋਇਆ।
ਹਾਂਜੀ, ਠੀਕ ਹੈ ਜੀ।
ਠੀਕ ਹੈ, ਬਹੁਤ ਵਧੀਆ ਟਰੈਕਟਰ ਹੈ, ਨਾਲ ਦੇ ਹੀ ਟਾਇਰ ਹੈ ਟਰੈਕਟਰ ਦੇ, ਬਾਈ ਸੌ ਤੇ ਕੁਛ ਘੰਟੇ ਚੱਲਿਆ ਹੋਇਆ। ਇਹਦੇ ਸਿਕੰਦਰ ਬਾਈ ਕੱਲੇ ਮਗਰਾੜਾਂ ਤੇ,
ਹਾਂਜੀ, ਸੱਤਾਂ।
ਛੱਤਾਂ ਤੇ, ਗੋਲਿਆਂ ਤੇ ਦੋ ਤਿੰਨ ਥਾਵਾਂ ਤੋਂ ਟਚਿੰਗ ਹੈ।
ਠੀਕ ਹੈ ਜੀ।
ਰਿਮਾਂ ਦਾ, ਬਾਡੀ ਲੈਣ ਦਾ, ਸ਼ੋਅ ਦਾ ਬਾਈ ਕਿਤੇ ਕਲਮ ਨਹੀਂ ਲੱਗੀ ਟਰੈਕਟਰ। ਹਰਿਆਣਾ ਨੰਬਰ ਹੈ, ਪਾਵਰ ਸਟੀਅਰਿੰਗ ਹੈ, ਤੇਲ ਬ੍ਰੇਕਾਂ ਹੈ, ਟਾਇਰ ਜਮਾ ਓਕੇ ਹੈ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਫਤਿਹਾਬਾਦ ਦਾ ਨੰਬਰ ਹੈ, ਮੂਹਰਲੇ ਟਾਇਰ ਨਵੇਂ ਹੈ, ਮਗਰਲੇ ਹੈਗੇ ਸੱਠ ਪੈਸੇ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਕਲਮ ਕਿਤੇ ਨਹੀਂ ਲੱਗੀ ਟਰੈਕਟਰ ਦੇ ਬਾਈ। ਜੇ ਕਿਤੇ ਕਲਮ ਲੱਗੀ ਹੋਵੇ, ਕਿਸੇ ਅੰਗ ਨੂੰ ਚਾਬੀ ਲੱਗੀ ਹੋਵੇ, ਦੇਣਦਾਰ ਆ।
ਹਾਂ, ਠੀਕ ਹੈ।
ਟਾਇਰ ਨਵੇਂ ਆ ਚਾਰੇ, ਡਬਲ ਕਲੱਚ ਹੈ, ਪਾਵਰ ਸਟੀਅਰਿੰਗ ਹੈ, ਤੇਲ ਬ੍ਰੇਕਾਂ ਹੈ।
ਹਾਂ ਹਾਂ, ਠੀਕ ਹੈ ਜੀ। ਸਤਿ ਸ੍ਰੀ ਅਕਾਲ ਮਿੱਤਰੋ, ਅੱਜ talwandi sabho tractor ਮੰਡੀ ਤੇ ਪਹੁੰਚੇ ਸੀ। ਸਤਿ ਸ੍ਰੀ ਅਕਾਲ ਬਾਈ ਕੁਲਵੀਰ।
ਸਤਿ ਸ੍ਰੀ ਅਕਾਲ।
ਕੁਲਵੀਰੇ ਬਾਈ ਕੋਲੇ ਪਹੁੰਚੇ ਆ। ਕਿੰਨੇ ਕੁ ਟਰੈਕਟਰ ਨੇ?
ਟਰੈਕਟਰ ਬਾਈ ਹੈਗਾ ਬਾਰਾਂ ਤੇਰਾਂ।
ਬਾਰਾਂ ਤੇਰਾਂ।
ਹਾਂ ਬਾਈ,
ਬਾਰਾਂ ਤੇਰਾਂ ਚੋਂ ਇੱਕ ਤਾਂ ਮੈਂ ਹੀ ਘਟਾਇਆ ਅੱਜ,
ਹਾਂ ਅੱਜ ਬਾਈ ਸਿਕੰਦਰ ਦਾ ਬਹੁਤ ਬਹੁਤ ਧੰਨਵਾਦ ਵੀ ਇਹ ਬਾਈ ਪਿਰਤਪਾਲ ਹੈ। ਕਿਹੜੇ ਪਿੰਡ ਤੋਂ ਬਾਈ ਹੈ? ਨੱਤ ਬਗੇਰਾਂ ਤੋਂ। ਤੇ ਬਾਈ ਸਿਕੰਦਰ ਦੀ ਭੂਆ ਦਾ ਪੁੱਤ ਹੈ ਤੇ ਬਾਈ ਨੂੰ ਆ ਫਾਰਮ ਟਰੱਕ ਨਾ ਪੈਂਹਠ ਦਿੱਤਾ ਹੈਗਾ
ਆਹ ਪੈਂਹਠ ਦਵਾਇਆ ਬਾਈ ਆਪਾਂ ਹਨਾ।
ਤੇ ਕਰ ਗਿਆ ਮੇਰੇ ਨਾਲ ਧੱਕਾ ਹੀ, ਮੋੜਨੀ ਨਹੀਂ ਇਹ ਬੰਦੇ ਦੀ ਮੋੜੀ ਨਹੀਂ ਗਈ, ਜਿਵੇਂ ਇਹਨੇ ਕਹੇ ਤਾਂ ਉਵੇਂ ਹੀ ਕਰਤਾ। ਸਤਨਾਮ ਐਂ ਹੀ ਹੋਇਆ ਨਾ, ਜਮਾ ਹੋਇਆ ਨਾ, ਜਿਵੇਂ ਕਹੇ ਤਾਂ ਬਾਈ ਧੱਕਾ ਤਾਂ ਨਹੀਂ ਕਰਿਆ ਤੇਰੇ ਨਾਲ?
ਧੱਕਾ ਤਾਂ ਨਹੀਂ ਕੀਤਾ ਫਿਰ ਤੇ?
ਨਹੀਂ ਨਹੀਂ ਨਹੀਂ, ਧੰਨਵਾਦ ਬਾਈ ਤੁਹਾਡਾ ਦੋਵਾਂ ਦਾ ਯਾਰ, ਤੇਰਾ ਵੀ ਬਹੁਤ ਹੈ।
ਨਹੀਂ ਮੇਰੇ ਇਹ ਬੰਦੇ ਦਾ ਪਤਾ ਕੀ ਹੈ, ਸਾਡੇ ਨਾਲ ਤਿੰਨ ਚਾਰ ਸਾਲਾਂ ਤੋਂ ਜੁੜਿਆ ਇਹ। ਜਿਹੜੇ ਬੰਦੇ ਜਿਹੜੇ ਬੰਦੇ ਨਾਲ ਭਰਾਵਾਂ ਵਾਲਾ ਪਿਆਰ ਹੋਵੇ, ਉਹਦੀ ਗੱਲ ਮੋੜੀ ਨਹੀਂ ਜਾਂਦੀ।
ਨਹੀਂ ਨਹੀਂ, ਠੀਕ ਆ।
ਪੈਸਾ ਹਰ ਇੱਕ ਚੀਜ਼ ਮਾਇਨੇ ਨਹੀਂ ਰੱਖਦਾਗਾ। ਤੇ ਹੋਰ ਬਾਈ ਸਿਕੰਦਰ, ਚੜ੍ਹਦੀ ਕਲਾ।
ਠੀਕ ਹੈ, ਵਧੀਆ। ਹੁਣ ਆਪਾਂ ਸਟਾਰਟ ਕਿਹੜੇ ਟਰੈਕਟਰ ਤੋਂ ਕਰੀਏ?
ਸਟਾਰਟ ਇਹ ਇਸ ਇਹ ਤਾਂ ਹੋ ਹੀ ਗਿਆ, ਇਹ ਤੋਂ ਆ ਜਾ,
ਇਹ ਤਾਂ ਵਿਕ ਗਿਆ। ਸੱਠ ਫਾਰਮ ਤੋਂ ਕਰਦੇ ਆ। ਇਹਦੇ ਬਾਰੇ ਦੱਸੀ, ਈ ਪੀ ਆਈ ਇਹਦੇ ਬਾਰੇ ਦੱਸੀ ਬਾਈ।
ਸ਼ਾਰਟ ਜੀ ਕਰਦੇ ਆਪਾਂ ਸਾਰਾ ਕੰਮ ਅੱਜ।
ਹਾਂ ਹਾਂਜੀ,
ਟਰੈਕਟਰ ਹੈ, ਰੰਗ ਪੇਂਟ ਸਿਕੰਦਰ ਕਿਤੋਂ ਵੀ ਨਹੀਂ ਹੋਇਆ।
ਠੀਕ ਹੈ ਜੀ।
ਠੀਕ ਹੈ, ਬਹੁਤ ਵਧੀਆ ਟਰੈਕਟਰ ਹੈ, ਨਾਲ ਦੇ ਹੀ ਟਾਇਰ ਹੈ ਟਰੈਕਟਰ ਦੇ, ਬਾਈ ਸੌ ਤੇ ਕੁਛ ਘੰਟੇ ਚੱਲਿਆ ਹੋਇਆ।
ਠੀਕ ਹੈ ਜੀ।
ਠੀਕ ਹੈ, ਪੂਰਾ ਨਵਾਂ ਟਰੈਕਟਰ ਹੈ, ਐਨ ਓ ਸੀ ਇਸ ਟਰੈਕਟਰ ਦੀ ਮਿਲ ਜੂ, ਬੇਰੀ ਦਾ ਨੰਬਰ ਹੈ।
ਠੀਕ ਹੈ ਜੀ।
ਠੀਕ ਹੈ, ਚਾਰ ਲੱਖ ਸੱਤਰ ਹਜ਼ਾਰ ਰੁਪਇਆ ਡਿਮਾਂਡ ਹੈ, ਸਵਾ ਚਾਰ ਲੱਖ ਦੇ ਦੇ ਦਾਂਗੇ, ਸਵਾ ਦੇ ਦੇ ਦਾਂਗੇ ਯਾਰ ਅੱਜ ਤਾਂ।
ਸਵਾ ਚਾਰ ਲੱਖ ਦਾ ਦੇਖ ਲਾ।
ਯਾਰ ਤੇਰੇ ਤੇ ਅੱਜ ਮਾਣ ਹੈ ਯਾਰ, ਜਦੋਂ ਤੈਨੂੰ ਅੱਗੇ ਤੋ ਤੇ ਪੰਜਾਹ ਹਜ਼ਾਰ ਦਾ ਘਾਟਾ ਨਫਾ ਕਰਾਤਾ ਯਾਰ, ਤੈਨੂੰ ਕੋਈ ਜਵਾਬ ਹੈ?
ਠੀਕ ਹੈ, ਸਵਾ ਚਾਰ ਲੱਖ ਦਾ ਮਿੱਤਰੋ ਇਹ ਬਣੂਗਾ।
ਹਾਂ ਹਾਂ ਨਾ ਉਧਰ ਚੱਲ ਹੁਣ, ਇਧਰ ਅੱਠ ਸੌ ਪਚਵੰਜਾ ਤੇ ਆ ਢਿੱਲੋਂ ਇਧਰ।
ਮੂਹਰੇ ਆ ਗਿਆ ਅੱਠ ਸੌ ਪਚਵੰਜਾ ਆ ਗਿਆ ਬਾਈ ਇੱਧਰ।
ਹੂੰ ਇਹ ਦੋ ਹਜ਼ਾਰ ਪੰਦਰਾਂ ਬਟਾ ਸਤਾਰਾਂ, ਪੰਦਰਾਂ ਮਾਡਲ ਹੈ, ਕਾਪੀ ਦੀ ਸਤਾਰਾਂ ਚ ਬਣੀ ਹੈ ਤੇ ਫਿਟਨੈਸ ਤਾਂ ਇਹਦੀ ਆਹ ਵੇਖ ਲਈਦੇ ਤੇਲ ਵਾਲਾ ਲੈ, ਅੱਡਾ ਸਟੀਅਰਿੰਗ ਦਾ ਤੇਲ ਵੱਖਰਾ ਹੈ, ਕਿਉਂਕਿ ਵਧੀਆ ਫੀਚਰ ਆ ਇਹ।
ਦੱਸੀ ਬਾਈ ਇਹਦੇ ਬਾਰੇ। ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ। ਲੈ ਦੇ ਤੇਲ ਵਾਲਾ। ਠੀਕ ਹੈ, ਠੀਕ ਹੈ ਜੀ।
ਜਦੋਂ ਇਹਦਾ ਟਰਾਲੀ ਵਾਲਾ ਤੇਲ ਮਿਕਸ ਹੁੰਦਾ ਨਾ, ਜਦੋਂ ਮਾੜਾ ਮੂੜਾ ਤੇਲ ਪੈ ਜੇ ਵਿੱਚ ਤੇ ਉਹ ਆਰਮਡੋਲ ਤੇ ਪੰਪ ਮੰਨ ਜਾ ਜਾਂਦਾ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਇਹਦਾ ਵੱਖਰਾ ਤੇਲ ਆ, ਸਾਰੀ ਉਮਰ ਇਹਨੂੰ ਕੁਝ ਨਹੀਂ ਹੁੰਦਾ।
ਠੀਕ ਹੈ ਜੀ।
ਇਹਦੇ ਸਿਕੰਦਰ ਬਾਈ ਕੱਲੇ ਮਗਰਾੜਾਂ ਤੇ,
ਹਾਂਜੀ, ਸੱਤਾਂ।
ਛੱਤਾਂ ਤੇ, ਗੋਲਿਆਂ ਤੇ ਦੋ ਤਿੰਨ ਥਾਵਾਂ ਤੋਂ ਟਚਿੰਗ ਹੈ।
ਠੀਕ ਹੈ ਜੀ।
ਰਿਮਾਂ ਦਾ, ਬਾਡੀ ਲੈਣ ਦਾ, ਸ਼ੋਅ ਦਾ ਬਾਈ ਕਿਤੇ ਕਲਮ ਨਹੀਂ ਲੱਗੀ ਟਰੈਕਟਰ ਦੇ।
ਠੀਕ ਹੈ ਜੀ।
ਆਹ ਨਿਕਲਣਾ ਜੇ ਦਿਖਾਈ ਜਾਂਦਾ ਤਾਂ ਦਿਖਾ ਦੇ, ਅਗਲੇ ਪਿਛਲੇ ਰਿਮਾਂ ਤੇ ਵੀ ਨਿਕਲ ਉਵੇਂ ਲੱਗਿਆ ਪਿਆ ਇਹ ਟਰੈਕਟਰ ਦੇ।
ਹਾਂਜੀ, ਠੀਕ ਹੈ ਜੀ।
ਵਧੀਆ ਟਰੈਕਟਰ ਹੈਗਾ ਪੂਰਾ।
ਠੀਕ ਹੈ ਜੀ।
ਹੂੰ ਇੰਜਨ ਗੇਅਰ ਦਾ ਬਾਈ ਜੀ ਪੂਰਾ ਚੰਗਾ, ਫੁੱਲ ਹੀ ਚੰਗਾ ਟਰੈਕਟਰ, ਫੁੱਲ ਚੰਗਾ ਟਰੈਕਟਰ, ਜ਼ਿੰਮੇਵਾਰੀ ਹੈ।
ਇੰਜਨ ਗੇਅਰ ਦਾ ਕਿੱਦਾਂ? ਠੀਕ, ਫੁੱਲ ਚੰਗਾ। ਠੀਕ ਹੈ।
ਦੋ ਹਜ਼ਾਰ ਪੰਦਰਾਂ ਮਾਡਲ ਹੈ, ਸਵਾ ਪੰਜ ਲੱਖ ਰੁਪਏ ਡਿਮਾਂਡ ਕਰਦੇ ਨੇ ਟਰੈਕਟਰ ਦੀ।
ਹਾਂਜੀ ਹਾਂਜੀ,
ਤੇ ਟਾਇਰ ਦਿਖਾ ਦੇ, ਟਾਇਰ ਹੈਗੇ ਅੱਸੀ ਪੈਸੇ ਟਾਇਰ ਟਰੈਕਟਰ ਚਾਰ ਚਾਰੇ।
ਠੀਕ ਹੈ ਜੀ। ਕਿੰਨੇ ਦਾ ਦੇ ਦਿਓਗੇ?
ਤੇਰੀ ਵੀਡੀਓ ਦੇਖ ਕੇ ਆ ਜੇ ਕੋਈ, ਚਾਰ ਲੱਖ ਨੱਬੇ ਹਜ਼ਾਰ ਦਾ ਹੀ ਦੇ ਦਿਆਂਗੇ।
ਹਾਂਜੀ, ਚਾਰ ਲੱਖ ਨੱਬੇ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂ ਬਿਲਕੁਲ।
ਇਹਦੇ ਨਾਲ ਦਾ ਟਰੈਕਟਰ ਪੰਜ ਲੱਖ ਪਲੱਸ ਵਿੱਚ ਹੈ।
ਠੀਕ ਹੈ ਜੀ।
ਅੱਜ ਤੇਰੇ ਤੇ ਦਿਲ ਹੀ ਆ ਗਿਆ, ਸੱਚੀ ਗੱਲ ਹੈ, ਇਹ ਕੋਈ ਝੂਠ ਨਹੀਂ ਹੈਗਾ।
ਠੀਕ ਹੈ ਜੀ। ਠੀਕ ਹੈ।
ਇਹਨੂੰ ਐ ਨਾ ਮੰਨੀ ਵੀ ਮੈਨੂੰ ਪੰਪ ਦਿੰਦਾ।
ਅੱਜ ਕਹਿੰਦਾ ਦਿਲ ਹੀ ਆ ਗਿਆ ਪੱਟੂ, ਕਹਿੰਦਾ ਇੱਕ ਟਰੈਕਟਰ ਕਾਹਦਾ ਬਕਿਆ ਤਾਂ ਸਸਤੇ ਕਰਤੇ ਸਾਰੇ।
ਸਸਤੇ ਕਰਤੇ।
ਤੇ ਮੂਹਰੇ ਆ ਗਿਆ ਦੋ ਸੌ ਪੈਂਹਠ।
ਐਂ ਤਾਂ ਵੀਰ ਕਮੈਂਟਾਂ 'ਚ ਵੀ ਖੰਡ ਪਾਉਣ ਵਾਲੇ ਬੈਠੇ ਆ, ਉਹ ਕਹਿ ਦਿੰਦੇ ਆ ਆਪਦੇ ਰੇਟ ਵਧਾ ਕੇ ਆਪ ਹੀ ਡਿਸਕਾਊਂਟ ਦੇਈ ਜਾਂਦੇ ਆ, ਪਰ ਇੰਨਾ ਕਾ ਚੈਲੰਜ ਨਹੀਂ ਕਰਦੇਗੇ, ਕਿਉਂਕਿ ਢੀਂਗ ਤੋਂ ਢੀਂਗ ਦੁਨੀਆ ਪਈ ਹੈ।
ਹਾਂ, ਹੂੰ, ਠੀਕ ਹੈ, ਹੂੰ, ਹਾਂਜੀ ਹਾਂਜੀ ਹਾਂਜੀ,
ਪਰ ਜਿਹੜਾ ਆਪਣੀ ਮੰਡੀ ਦਾ ਰੇਟ ਹੁੰਦਾ, ਇਦੂ ਜਾਇਜ਼ ਰੇਟ ਤੁਹਾਨੂੰ ਕਿਤੇ ਮਿਲਣਾ ਹੀ ਨਹੀਂ।
ਠੀਕ ਹੈ ਜੀ।
ਆਹ ਦੋ ਸੌ ਪੈਂਹਠ ਆ ਗਿਆ।
ਹਾਂਜੀ,
ਹੁਣ ਇਹਦਾ ਵੀ ਅੱਜ ਨਾ ਕੁਛ ਨਾ ਕੁਛ ਕਰਾਂਗੇ, ਇਹਨੂੰ ਖੜੇ ਨੂੰ ਹੋ ਗਿਆ ਟਾਈਮ ਵਾਹਵਾ, ਮੈਥੋਂ ਝੂਠ ਨਹੀਂ ਵੱਜਦਾ।
ਵਾਹ ਹਾਂ, ਠੀਕ ਹੈ।
ਦੋ ਹਜ਼ਾਰ ਅਠਾਰਾਂ ਮਾਡਲ ਹੈ, ਟਾਇਰ ਦਿਖਾ ਦੇ, ਨਵੇਂ ਅੰਗ 'ਚ ਹੀ ਪਏ ਆ, ਠੀਕ ਹੈ, ਨੱਬੇ ਤੋਂ ਪਚਾਸੀ।
ਹਾਂਜੀ, ਠੀਕ ਹੈ ਜੀ। ਅੱਜ ਕਿੰਨੇ ਦਾ ਵੇਚਣਾ ਹੈ ਮੈਨੂੰ ਐਂ ਦੱਸ।
ਗੱਲ ਸੁਣ ਲਾ, ਹਰਿਆਣਾ ਨੰਬਰ ਹੈ, ਪਾਵਰ ਸਟੀਅਰਿੰਗ ਹੈ, ਤੇਲ ਬ੍ਰੇਕਾਂ ਹੈ, ਟਾਇਰ ਜਮਾ ਓਕੇ ਹੈ, ਇੰਜਨ ਗੇਅਰ ਬਾਈ ਜੀ ਐਡਾ ਕੁ ਚੰਗਾ ਹੈ, ਆ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਸਵਾ ਚਾਰ ਲੱਖ ਰੁਪਇਆ ਡਿਮਾਂਡ ਹੈ, ਕਿੰਨੇ ਦਾ ਦੇ ਦੇਗੇ ਤੂੰ ਹੀ ਦੱਸ ਦੇ ਜਾ।
ਠੀਕ ਹੈ ਜੀ। ਅੱਜ ਵੇਚਣਾ ਵੇਚਣਾ ਪੱਕਾ ਨਾ?
ਅੱਜ ਵੇਚਣਾ, ਤੈਨੂੰ ਸਿਖਾ ਕੇ ਤਾਂ ਨਹੀਂ ਲਿਆ ਕੁਛ, ਜਮਾ ਵੇਚਣਾ।
ਵੇਚਣਾ ਪੱਕਾ? ਤਿੰਨ ਲੱਖ ਸੱਤਰ ਹਜ਼ਾਰ ਦਾ ਲੈ ਜਿਓ ਬਾਈ।
ਪੈਂਹਠ ਦਾ ਲੈ ਲਿਓ ਯਾਰ, ਚੱਕ
ਚੱਕ ਬਾਈ, ਪੈਂਹਠ ਦਾ ਲੈ ਜਿਓ। ਮੂਹਰੇ ਆ ਗਿਆ ਫਾਰਮ ਸੱਠ।
ਆਫਰ ਹੈ ਇਹ ਦੋ ਚਾਰ ਦਿਨਾਂ ਦਾ ਹੀ ਹੈ, ਕੁਛ ਨਹੀਂ ਇਹਦੇ ਚ ਕਮਾਉਣ ਖਾਣ ਵਾਲਾ, ਖੁੱਲੀ ਛੁੱਟਾਂ ਹੀ ਹੈ।
ਹਾਂ, ਦੋ, ਠੀਕ ਹੈ ਜੀ। ਤੇ ਮੂਹਰੇ ਆ ਗਿਆ ਸੱਠ ਫਾਰਮ, ਇਹਦੇ ਬਾਰੇ ਦੱਸਿਓ ਜੀ।
ਇਹ ਬਾਈ ਜਮਾ ਓਰੀਜਨਲ ਟਰੈਕਟਰ ਆ ਸਾਰਾ, ਦੋ ਹਜ਼ਾਰ ਤੇ ਗਿਆਰਾਂ ਮਾਡਲ ਹੈ, ਫਤਿਹਾਬਾਦ ਦਾ ਨੰਬਰ ਹੈ, ਮੂਹਰਲੇ ਟਾਇਰ ਨਵੇਂ ਆ, ਮਗਰਲੇ ਹੈਗੇ ਸੱਠ ਪੈਸੇ, ਕਲਮ ਕਿਤੇ ਨਹੀਂ ਲੱਗੀ ਟਰੈਕਟਰ ਦੇ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਸੁਪਰ ਮੈਕਸ ਦੇ ਵਿੱਚ ਆ ਗਿਆ, ਪਾਵਰ ਸਟੀਅਰਿੰਗ, ਡਬਲ ਕਲੱਚ, ਤੇਲ ਬ੍ਰੇਕਾਂ, ਡਬਲ ਡਿਸਟ੍ਰੀਬਿਊਟਰ, ਸਾਰੇ ਫੀਚਰਾਂ ਨਾਲ ਲੈਸ ਹੈ, ਠੀਕ ਹੈ ਬਾਈ, ਜ਼ਿੰਮੇਵਾਰੀ ਆ, ਬਾਹ ਕੇ ਤਸੱਲੀ ਕਰਕੇ ਲੈ ਜਿਓ।
ਹਾਂਜੀ, ਠੀਕ ਠੀਕ ਹੈ ਜੀ। ਇੰਜਨ ਗੇਅਰ ਦਾ? ਠੀਕ ਹੈ ਜੀ। ਹਾਂਜੀ,
ਤਿੰਨ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਹੈ, ਸਾਢੇ ਤਿੰਨ ਦੇ ਦੇ ਦਾਂਗੇ।
ਠੀਕ ਹੈ ਜੀ। ਦੇਣਾ ਕਿੰਨੇ ਦਾ? ਤਿੰਨ ਵਿੱਚ।
ਹੋਰ ਦੱਸ,
ਠੀਕ ਹੈ, ਸਾਢੇ ਤਿੰਨ ਦਾ ਬਣੂ ਮਿੱਤਰੋ ਮੂਹਰੇ।
ਤਿੰਨ ਲੱਖ ਪੈਂਹਠ ਹਜ਼ਾਰ ਦਾ ਵੇਚਿਆ ਆਹ ਮਾਡਲ ਮੈਂ ਪਿਛਲੀ ਮੰਡੀ, ਇਦੋਂ ਥੋੜਾ ਹੌਲਾ ਸੀ ਰੇਟ, ਇਹ ਤਾਂ ਬਸ ਤੇਰੇ ਤੇ ਦਿਲ ਅੱਜ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂ ਬਾਈ, ਜੇ ਕਿਤੇ ਕਲਮ ਲੱਗੀ ਹੋਵੇ, ਕਿਸੇ ਅੰਗ ਨੂੰ ਚਾਬੀ ਲੱਗੀ ਹੋਵੇ, ਦੇਣਦਾਰਾਂ ਕਲੱਚ ਕਲੁੱਚ ਦਿਖਾ ਚੰਗੀ ਤਰ੍ਹਾਂ, ਇਹ ਮਗਰਾੜਾਂ ਦੇ ਅੰਦਰੋਂ ਬਾਹਰੋਂ ਮੋਹਰਾਂ, ਸਟਿੱਕਰ, ਪਰਚੀਆਂ ਜਿਹੜੇ ਕੰਪਨੀ ਦੇ ਆਉਂਦੀਆਂ ਹੁੰਦੀਆਂ ਸਾਰੀਆਂ ਨਾਲ ਦੀਆਂ ਉਵੇਂ ਹੀ ਪਈਆਂ, ਕਲੱਚ ਵਾਲਾ ਜੋੜ ਵੀ ਨਹੀਂ ਖੁੱਲਿਆ ਬਾਈ ਯਾਰ ਹਜੇ ਤੱਕ, ਬਹੁਤ ਵੱਡੀ ਗੱਲ ਹੁੰਦੀ ਹੈ ਕਲੱਚ।
ਮੂਹਰੇ ਆ ਗਿਆ ਪੰਤਾਲੀ ਦਾ। ਹਾਂ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਤੇ ਉੱਤੋਂ ਵੇਖ ਲੈ ਸ਼ੀਸ਼ੇ ਵਾਂਗੂ ਚਮਕਦਾ ਬਾਈ, ਠੀਕ ਹੈ।
ਠੀਕ ਹੈ ਜੀ, ਠੀਕ ਹੈ ਜੀ।
ਤੇ ਟਰੈਕਟਰ ਬਹੁਤ ਜ਼ਿਆਦਾ ਨਵਾਂ ਹੈ, ਗਿਆਰਾਂ ਮਾਡਲ ਹੈ, ਤਿੰਨ ਲੱਖ ਤੇ ਚਾਲੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ।
ਹਾਂਜੀ, ਠੀਕ। ਤਿੰਨ ਲੱਖ ਚਾਲੀ ਹਜ਼ਾਰ।
ਹਾਂ ਬਾਈ, ਇਹ ਸਵਾ ਤਿੰਨ ਦਾ ਦੇਣਾ।
ਤੇ ਦੇਣਾ ਕਿੰਨੇ ਦਾ? ਸਵਾ ਤਿੰਨ ਲੱਖ ਦਾ ਮਿੱਤਰੋ ਇਹ ਟਰੈਕਟਰ ਬਣੂਗਾ, ਚੰਗਾ ਟਰੈਕਟਰ ਹੈ।
ਹਾਂ ਚੰਗਾ ਟਰੈਕਟਰ। ਤੇ ਇੱਕ ਆ ਗਿਆ ਡੀ ਚਾਰ ਸੌ ਪੰਦਰਾਂ, ਹੁਣ ਇਹਦੇ ਵੀ ਅੱਜ ਇਹਦੇ ਵੀ ਵਾਹਵਾ ਕਰਨੇ ਆ, ਖੰਨੀ ਦੇ ਭੋਰੇ ਹੀ ਕਰਨੇ ਜਾਕਰ ਦੀ।
ਮੂਹਰੇ ਆ ਗਿਆ ਚਾਰ ਸੌ ਪੰਦਰਾਂ ਡੀ I, ਇਹਦੇ ਵੀ ਬਾਵਾ ਡੱਕਰਨੇ ਆ, ਮੈਂ ਹੀ ਡੱਕਰੂ ਅੱਜ। ਤੇ ਦੱਸੀ ਕਿਰਾ ਇਹਦੇ ਬਾਰੇ।
ਟਾਇਰ ਨਵੇਂ ਆ ਚਾਰੇ, ਡਬਲ ਕਲੱਚ ਹੈ, ਪਾਵਰ ਸਟੀਅਰਿੰਗ ਹੈ, ਤੇਲ ਬ੍ਰੇਕਾਂ ਹੈ, ਚਾਲੀ ਤੋਂ ਪੰਤਾਲੀ ਹਜ਼ਾਰ ਲੱਗਦਾ ਟਰੈਕਟਰ ਨੂੰ ਪਾਵਰ ਕਰਨ ਦੇ ਡੀ ਆਈ ਨੂੰ ਖਾਸ ਤੌਰ ਤੇ, ਠੀਕ ਹੈ।
ਹਾਂ ਹਾਂ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਚਾਰ ਸਿਲੰਡਰ ਹੈ, ਬਿਆਲੀ ਐਚ ਪੀ ਹੈ, ਚਾਰ ਸੌ ਪਚੱਤਰ ਕਹਿੰਦੇ, ਉਹ ਚ ਕੋਈ ਦੋ ਹੱਥ ਨਹੀਂ।
ਠੀਕ ਹੈ ਜੀ, ਠੀਕ ਹੈ ਜੀ।
ਦੋ ਹਜ਼ਾਰ ਤੇ ਉੱਨੀ ਮਾਡਲ ਹੈ, ਚਾਰ ਲੱਖ ਉੱਨੀ ਹਜ਼ਾਰ ਰੁਪਏ ਡਿਮਾਂਡ ਹੈ।
ਚਾਰ ਉੱਨੀ ਡਿਮਾਂਡ ਹੈ ਮਿੱਤਰੋ। ਲਓ ਵੀ ਤੁਸੀਂ ਹੁਣ ਇਹ ਤਿੰਨ ਲੱਖ ਅੱਸੀ ਹਜ਼ਾਰ ਦਾ ਲੈ ਜਿਓ। ਕਿਉਂ ਸੱਤਰ ਦਾ?
ਸੱਤਰ ਦਾ ਦੇ ਦੇ ਯਾਰ, ਜਾਂ ਮਾਨਾ ਯਾਰ ਸੱਤਰ ਦਾ ਕਹਿਤਾ
ਲੈ ਸੱਤਰ ਦਾ ਹੀ ਲੈ ਜਿਓ ਬਾਈ ਫਿਰ ਹੁਣ ਹੋਰ ਵੀ ਮਾਨਤਾਨ ਹੋ ਜੂ ਆਇਆਂ ਦਾ ਮਾੜਾ ਮੋਟਾ ਹਲਕਾ ਫੁਲਕਾ।
ਹੈ। ਐ ਨਾ ਕਰ, ਤੇਰਾ ਮਾਨ ਤਾਂ ਰੱਖਤਾ ਹੁਣ ਸਾਰਾ, ਇੰਨਾ ਤਾਂ ਧੱਕਾ ਨਾ ਕਰ, ਹਾਂ, ਐਂ ਤਾਂ ਕਰ ਦਿਆਂਗੇ।
ਐਂ ਤਾਂ ਕਰ ਦੇਗਾ। ਹਾਂ, ਆਹ ਦੇਤਾ।
ਤੇ ਆਹ ਦੇਤਾ ਆਪਾਂ ਪੈਂਹਠ, ਤੇ ਦੋ ਤਿੰਨ ਟਰੈਕਟਰ ਹੋਰ ਵਿੱਚ ਉਹ ਗਏ ਆ, ਉਹ ਅੱਠ ਸੌ ਪਚਵੰਜਾ ਖੜਾ ਆ ਜਾ, ਉਹ ਦਿਖਾ ਦੇ।
ਠੀਕ ਹੈ ਜੀ, ਠੀਕ ਹੈ ਜੀ। ਲਓ ਵੀ ਅੱਠ ਸੌ ਪਚਵੰਜਾ ਆ ਗਿਆ, ਸਾਦੀ ਕਟਾਈ ਚ, ਰਿਵਰਸ ਪੀਟੀਓ, ਮੁੜਮੇ ਹਿੱਸੇ ਵਾਲਾ, ਦੱਸੀ ਗਿਰਾ ਇਹਦੇ ਬਾਰੇ।
ਤੇਲ ਬ੍ਰੇਕਾਂ ਵਾਲਾ ਗਿਆਰਾਂ ਮਾਡਲ ਹੈ, ਕਲਮ ਨਹੀਂ ਲੱਗੀ ਕਿਤੇ, ਠੀਕ ਹੈ, ਕਿਰਲੋਸਕਰ ਦਾ ਇੰਜਣ ਹੈ।
ਤੇਲ ਬ੍ਰੇਕਾਂ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਟਰੈਕਟਰ ਦਿਖਾ ਦੇ, ਮੈਂ ਨਵਾਂ ਪਿਆ। ਇਹਦੇ ਵੀ ਕਰਾਂਗੇ ਖੰਨੀ ਦੇ ਭੋਰਿਆਂ 'ਚ ਕਰਨੇ ਆ।
ਕਰਨਾ ਤਿੰਨ ਪਚਵੰਜਾ ਡਿਮਾਂਡ ਹੈ।
ਸਾਡੇ ਇਹਦੀ ਤਿੰਨ ਸੱਤਰ ਕਰੀ ਸੀ, ਤਿੰਨ ਸਾਢੇ ਦਾ ਦੇਣਾ ਸੀ, ਅੱਜ ਤਿੰਨ ਪਚਵੰਜਾ ਡਿਮਾਂਡ ਹੈ, ਤਿੰਨ ਵੀਹ ਦੇ ਦੇ ਦਾਂਗੇ ਜਮਾ ਕਹਿਤਾ ਨਾ, ਸਿਰੇ ਲਾਦਾ, ਇਹ ਤੋਂ ਗਲ ਵੱਢ ਲਾ, ਹੋਰ ਤਾਂ ਹੱਲ ਨਹੀਂ ਕੋਈ।
ਹਾਂ ਹਾਂ ਹਾਂ, ਦੇਣਾ ਕਿੰਨੇ ਦਾ ਹੈ? ਦੇਖ ਲਾ, ਹੋਰ ਘਟੂ। ਠੀਕ ਹੈ, ਚੱਲ ਕੋਈ ਗੱਲ ਨਹੀਂ।
ਕੋਈ ਨਹੀਂ, ਐ ਨਹੀਂ ਤੇਰੀ ਵੀਡੀਓ ਦੇਖ ਕੇ ਆ ਗਿਆ, ਮਾਣ ਤਾਣ ਜ਼ਰੂਰ ਹੋਊਗਾ, ਇਹ ਨਹੀਂ ਗੱਲ ਯਾਰ।
ਹੂੰ, ਠੀਕ ਹੈ। ਇਸ ਤੋਂ ਇਲਾਵਾ ਹੋਰ ਵੀ ਹੁੰਦੇ ਆ?
ਟਰੈਕਟਰ ਬਥੇਰੇ ਆ, ਮਹਾਰਾਜ ਦੀ ਕਿਰਪਾ, ਤੈਨੂੰ ਘਰੇ ਸੱਦਾਂਗੇ ਸਪੈਸ਼ਲ।
ਠੀਕ ਹੈ। ਹਾਂ,
ਇੱਕ ਟਰੈਕਟਰ ਆਇਆਗਾ ਮੈਸੀ ਉੱਨੀ ਸੌ ਛਿਹੱਤਰ ਮਾਡਲ ਯੂਗੋਸਲਾਵੀਆ ਦਾ, ਫੁੱਲੀ ਬੁੱਟਰ ਵਾਲਿਆਂ ਦਾ ਰੀਸਟੋਰ ਕੀਤਾ ਹੋਇਆ, ਫੁੱਲੀ ਜਮਾ ਨਵਾਂ, ਕਮੀ ਕੋਈ ਨਹੀਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਉਹ ਟਰੈਕਟਰ ਦੀ ਵੀਡੀਓ ਸਪੈਸ਼ਲ ਕਰਨੀ ਹੈ, ਜਿਹੜੇ ਸ਼ੌਕੀਨ ਭਰਾ ਜਿਨ੍ਹਾਂ ਨੇ ਬਾਹਰ ਭੇਜਣਾ, ਫਸਟ ਪਾਰਟੀ ਟਰੈਕਟਰ ਹੈ, ਤੇ ਉਹਦਾ ਸਬਰ ਇੰਤਜ਼ਾਰ ਰੱਖਿਓ, ਬਹੁਤ ਚੰਗਾ ਬਹੁਤ ਵਧੀਆ ਟਰੈਕਟਰ ਹੈ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਉਹ ਇੱਕ ਦੋ ਦਿਨਾਂ 'ਚ ਘਰੇ ਆਵੇ, ਉਦੋਂ ਕਰਾਂਗੇ, ਨਾਲੇ ਤੁਹਾਨੂੰ ਚਾਹ ਪਾ।
ਠੀਕ ਹੈ ਜੀ। ਮੋਬਾਈਲ ਨੰਬਰ ਕਿੰਨਾ ਜੀ?
ਮੋਬਾਈਲ ਨੰਬਰ ਚੁਰਾਨਵੇਂ ਇੱਕ ਬਹੱਤਰ ਬੱਤੀ ਛੇ ਛੱਤੀ। ਜੇ ਭਰਾਵੋ ਫੋਨ ਨਾ ਚੱਕਿਆ ਜਾਵੇ, WhatsApp ਇਸੇ ਨੰਬਰ ਤੇ ਵੌਇਸ ਮੈਸੇਜ ਕਰ ਸਕਦੇ ਆ। ਤੇ ਇੱਕ ਉਹਨਾਂ ਭਰਾਵਾਂ ਨੂੰ ਬੇਨਤੀ ਹੈ ਜਿਨ੍ਹਾਂ ਨੇ ਨਹੀਂ ਲੈਣਾ, ਇਕੱਲੇ ਸਵਾਦ ਵਾਲੇ ਉਹ ਖੁਸ਼ੀ ਫੋਨ ਕਰਿਆ ਕਰੋ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ ਕੁਲਵੀਰ ਜਾਣਕਾਰੀ ਲਈ।
ਧੰਨਵਾਦ ਜੀ, ਧੰਨਵਾਦ।
ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।